ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਟਰੈਕਿੰਗ ਨੂੰ ਪਿਆਰ ਕਰਦੇ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਆਜੋ ਮਿਲਦੇ ਹਾਂ ਅੱਜ ਦੀ ਵੀਡੀਓ 'ਚ switzerland। ਤੇ ਚੈੱਕ ਕਰੋ ਜੀ ਵਿਊ, ਐਵੇਂ ਨਹੀਂ ਇਹਨੂੰ ਧਰਤੀ ਦਾ ਸਵਰਗ ਕਿਹਾ ਜਾਂਦਾ ਹੈ। ਤਾਂ ਹੀ ਕਰਕੇ ਇੱਥੇ ਬਾਲੀਵੁੱਡ, ਹਾਲੀਵੁੱਡ ਮੂਵੀਜ਼ ਸ਼ੂਟ ਹੁੰਦੀਆਂ। ਤੇ ਇੱਥੋਂ ਆਪਾਂ ਗੁਜ਼ਰ ਰਹੇ ਹਾਂ, ਦੇਖੋ ਜੀ ਪੂਰਾ ਪਹਾੜ ਦੇ ਕੱਟ ਚੋਂ ਆਏ ਹਾਂ। ਤੇ ਚੈੱਕ ਕਰੋ, ਆਸੇ-ਪਾਸੇ ਪਹਾੜ ਨੇ, ਵਿੱਚ ਦੀ ਪਾਣੀ ਹੈ ਤੇ ਇੱਕ ਪੂਰਾ ਫਿਲਮੀ ਸੀਨ ਹੈ ਪੂਰਾ, ਨਹੀਂ। ਸੋ ਇਸ ਤਰ੍ਹਾਂ ਦੀਆਂ ਚੈਨਲ ਤੇ ਵੀਡੀਓ ਆਉਂਦੀਆਂ ਰਹੂਗੀਆਂ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ। ਤੇ ਇਸ ਤੇ ਚੈਨਲ ਤੇ ਤੁਹਾਨੂੰ ਆਪਾਂ ਦੀਨ ਦੁਨੀਆ ਘੁਮਾਵਾਂਗੇ। ਦੇਖੋ ਨਾ, ਇਹ ਕੰਢਿਆਂ ਤੇ ਘਰ ਵਸੇ ਹੋਏ ਸਾਈਡ ਤੇ, ਵਿੱਚ ਟਨਲਾਂ, ਪਹਾੜ, ਬਹੁਤ ਹੀ ਖੂਬਸੂਰਤ ਹੈ ਇੱਥੇ। ਤੇ ਜੇ ਤੁਸੀਂ ਹਜੇ ਯੂਰਪ ਨਹੀਂ ਆਏ ਤਾਂ ਯੂਰਪ ਆ ਜਾਓ, ਵਧੀਆ। ਦੇਖੋ ਜੀ ਸੀਨ, ਇਸੇ ਕਰਕੇ ਮਸ਼ਹੂਰ ਹੈ। ਪਹਾੜੀਆਂ ਤੇ ਘਰ ਇਹੋ ਹੀ ਵੇਖਦੇ ਹੁੰਦੇ ਸੀ ਆਪਾਂ ਫਿਲਮਾਂ ਦੇ ਵਿੱਚ ਜਾਂ YouTube video ਦੇ ਵਿੱਚ, ਤੇ ਅੱਜ ਆਪਾਂ ਇੱਥੇ ਹੈਗੇ ਆ, ਹਨਾ। ਸੋ ਚੈਨਲ ਦੇ ਨਾਲ ਜੁੜੇ ਰਹੋ, ਇਸ ਤਰ੍ਹਾਂ ਦੀਆਂ ਵੀਡੀਓ ਆਉਣਗੀਆਂ। ਇੱਕ ਦਿਨ ਤੁਸੀਂ ਵੀ ਇੱਥੇ ਆਓਗੇ, ਫਿਰ ਤੁਸੀਂ ਫੀਲ ਕਰੋਗੇ ਆਹ ਚੀਜ਼ ਵੀ ਆਹ ਦੇਖੋ ਸੀਨ ਨਾ, ਇੱਕ ਪਾਸੇ ਪਾਣੀ, ਪਹਾੜੀਆਂ, ਵਿੱਚੇ ਟਰੱਕ, ਟਨਲਾਂ, ਇਹਦਾ ਵੀ ਇੱਕ ਇੱਕ ਵੱਖਰਾ ਐਕਸਪੀਰੀਅੰਸ ਹੈ। ਪਲੱਸ ਐਕਸਪੀਰੀਅੰਸ ਪਲੱਸ ਐਡਵੈਂਚਰ ਵੀ ਆਈ ਵੱਖਰਾ ਹੈ ਨਾ। ਸਵਿਸ ਦੇ ਝੰਡੇ ਤਾਂ ਸੋਹਣੇ ਲੱਗਦੇ ਆ, ਸਮੁੰਦਰ, ਪਹਾੜ, ਪਰ ਇੱਥੇ ਪੂਰੀ ਪੂਰੀ ਜਗ੍ਹਾ ਹੁੰਦੀ ਹਰੇਕ ਚੀਜ਼ ਲਈ, ਹਨਾ। ਇਹ ਇੱਕ switzerland ਹੋ ਗਿਆ ਤੇ ਇੱਕ ਆਪਣਾ ਜਰਮਨੀ ਦੇ ਰੋਡ ਵੀ ਕਿਸੇ ਡਰਾਈਵਿੰਗ ਸਕੂਲ ਨਾਲੋਂ ਘੱਟ ਨਹੀਂ ਹੈਗੇ। ਪੂਰੀ ਡਰਾਈਵਿੰਗ ਸਕਿੱਲ ਟੈਸਟ ਕਰਦੇ ਹੋ, ਸੂਈ ਦੇ ਨੱਕੇ ਥਾਣੀ ਕੱਢਦੇ ਆ ਪੂਰਾ ਬੰਦੇ ਨੂੰ। ਬਟ ਕੋਈ ਪਰਵਾਹ ਨਹੀਂ, ਆ ਜਾਓ, ਕੋਈ ਚੱਕਰ ਨਹੀਂ। ਦੇਖੋ ਸੀਨ, ਹਨਾ ਜੀ, ਪੂਰਾ ਇੱਕ ਦੂਸਰੀ ਦੁਨੀਆ ਵਾਲੀ ਫੀਲਿੰਗ ਹੈ ਨਾ ਇਹ। ਕਿੰਨਾ ਉੱਚੇ ਪਹਾੜ, ਘਰ, ਉੱਚੋਂ ਧੁੰਦ ਪੈ ਰਹੀ ਹੈ, ਕਿੰਨੀ ਉਚਾਈ ਤੇ ਗੱਡੀਆਂ ਚੱਲਦੀਆਂ ਇੱਥੇ, ਹਨਾ। ਸੋ ਇਹਨੂੰ ਤਾਂ ਹੀ ਕਹਿੰਦੇ ਧਰਤੀ ਦਾ ਸਵਰਗ। ਤੇ ਸਵਰਗ ਲੱਗਦਾ ਵਾ ਜਦੋਂ ਇਹਨਾਂ ਦੇ ਵਿੱਚ ਆ ਗਾਵਾਂ ਚਰਦੀਆਂ ਦਿਖਦੀਆਂ ਨਾ ਘਰਾਂ ਵਾਲਿਆਂ ਦੀਆਂ, ਲੋਕ ਘਰਾਂ ਵਾਲੇ ਹੁੰਦੇ ਆ ਨਾ। ਲੋਕਲਸ ਨੂੰ ਦੇਖ ਕੇ ਮੈਨੂੰ ਤਾਂ ਬਹੁਤ ਇਹਨਾਂ ਦਾ ਵਧੀਆ ਫੀਲ ਲੱਗਦਾ ਤੇ ਲੋਕਲਸ ਲਈ ਵਧੀਆ ਐਡਵੈਂਚਰਸ ਜ਼ਿੰਦਗੀ ਆ ਨਾ ਇਹ, ਇੱਕ ਵਧੀਆ ਲੱਗਦਾ। ਤੇ ਇਸ ਤੋਂ ਬਾਅਦ ਆਪਾਂ ਹੁਣ ਖੜੇ ਆ ਟਨਲ। ਇੱਥੇ ਆ ਜੀ ਦੁਨੀਆ ਦੀ ਸੈਕਿੰਡ ਨੰਬਰ ਦੀ ਸਭ ਤੋਂ ਵੱਡੀ ਟਨਲ, ਸਤਾਰਾਂ ਕਿਲੋਮੀਟਰ ਲੰਬੀ ਆਉਂਦੀ ਆ ਉਹ। ਉਸ ਤੋਂ ਪਹਿਲਾਂ ਸਿਗਨਲ ਆ, ਸਿਗਨਲ 'ਚ ਗੱਡੀਆਂ ਖੜ੍ਹਦੀਆਂ, ਇੱਥੇ ਜਾਮ ਲੱਗਦਾ ਹੁੰਦਾ ਦੋਨਾਂ ਸਾਈਡਾਂ 'ਤੇ। ਤੇ ਗਰਮੀਆਂ ਵਿੱਚ ਵੀ ਚੈੱਕ ਕਰੋ, ਪੂਰੀ ਸਨੋ ਪਈ ਆ। ਤੇ ਇਹ ਆ ਫਿਰ ਯੂਰਪ ਦੇ ਇੱਕ ਵੱਖਰੀ ਜਿਹੜੀ ਫੀਲਿੰਗ। ਤੇ ਖਿੱਚੋ ਕੰਮ ਨੂੰ, ਜਿੱਦਾਂ ਵੀ ਬਣਦਾ ਬਣਾ ਕੇ ਆ ਜਾਓ, ਠੀਕ ਹੈ, ਆ ਜਾਓ, ਕੋਈ ਚੱਕਰ ਨਹੀਂ।